ਵੀਰੇ, ਜਾ ਕੇ ਨਾ 100 ਰੁਪਏ ਦਾ ਪ੍ਰਸ਼ਾਦ ਲਿਆ।
ਉਸਤਾਦ ਆਪਣਾ।
ਤੁਸੀਂ ਨਾ ਜਿੱਦਾਂ ਤੁਹਾਡਾ ਦਿਲ ਕਰਦਾ ਤੁਸੀਂ ਉਵੇਂ ਲਿਓ।
ਭਾਬੀ, ਜਿਵੇਂ ਜਿਵੇਂ ਨਾ ਦਰਬਾਰ ਨੇੜੇ ਆਈ ਜਾਂਦਾ, ਦਿਲ ਨੂੰ ਨਾ ਸ਼ਾਂਤੀ ਮਿਲੀ ਜਾਂਦੀ ਹੈ।
ਤੂੰ ਨਾ ਬਹੁਤੀ ਟੈਨਸ਼ਨ ਨਾ ਲੈ ਕਿਰਨ, ਹੁਣ ਜਿੰਨੇ ਬੁਲਾਇਆ ਉਹਨੇ ਕੋਈ ਸੋਚ ਕੇ ਬੁਲਾਇਆ ਹੋਣਾ ਨਾ, ਕੀ ਪਤਾ ਤੇਰੀਆਂ ਸਾਰੀਆਂ ਮੁਸੀਬਤਾਂ ਦਾ ਹੱਲ ਹੀ ਨਿਕਲ ਜਾਵੇ।
ਆਹੋ ਭਾਬੀ, ਮੇਰੀ ਨਹੀਂ ਤਾਂ ਮੇਰੀ ਕੁੜੀ ਦੀ ਸੁਣੀ ਜਾਊਗੀ। ਇਹਦਾ ਨਾ ਮਾਮਾ ਜੀ ਨਾਲ ਜ਼ਿਆਦਾ ਪਿਆਰ ਹੈ।
ਕਿਰਨ, ਜਦੋਂ ਕਿਸੇ ਇਨਸਾਨ ਨੇ ਕਿਸੇ ਦਾ ਮਾੜਾ ਨਹੀਂ ਨਾ ਕੀਤਾ ਹੁੰਦਾ, ਤੇ ਇਹ ਮਹਾਮਾਈ ਉਹਦਾ ਨਹੀਂ ਮਾੜਾ ਹੋਣ ਦਿੰਦੀ।
ਹਾਂਜੀ ਭਾਬੀ, ਮੈਨੂੰ ਪਤਾ ਹੈ, ਮੈਂ ਕਿਸੇ ਦਾ ਅੱਜ ਤੱਕ ਮਾੜਾ ਨਹੀਂ ਕੀਤਾ ਤੇ ਮਾਮਾ ਹੀ ਮੇਰਾ ਵੀ ਨਹੀਂ ਮਾੜਾ ਹੋਣ ਦਊਗੀ।
ਗੁੰਨੂ, ਕੀ ਗੱਲ ਹੋ ਗਈ? ਤੂੰ ਚੁੱਪ ਕਰਕੇ ਗੱਲਾਂ ਹੀ ਸੁਣੀ ਜਾਂਦੀ ਐ। ਜਿਹੜੀਆਂ ਮਾਤਾ ਰਾਣੀ ਨਾਲ ਤੂੰ ਸ਼ਿਕਾਇਤਾਂ ਕਰਨੀਆਂ ਸੀ, ਸਭ ਯਾਦ ਹੈ ਨਾ ਤੈਨੂੰ?
ਮੈਨੂੰ ਪਤਾ ਆ ਮੈਨੂੰ ਕਿਹੜੇ ਕਿਹੜੇ ਸਵਾਲਾਂ ਦੇ ਜਵਾਬ ਲੈਣੇ ਨੇ, ਪਰ ਮੈਨੂੰ ਉਹ ਸਵਾਲਾਂ ਦੇ ਜਵਾਬ ਮਿਲਣੇ ਚਾਹੀਦੇ ਨੇ।
ਕਿਰਨ, ਇੱਕ ਗੱਲ ਨਾ ਯਾਦ ਰੱਖੀ ਮੇਰੀ, ਸਹੀ ਟਾਈਮ ਆਉਣ ਵਾਸਤੇ ਵੀ ਨਾ ਟਾਈਮ ਲੱਗਦਾ।
ਭਾਬੀ, ਇੱਕ ਗੱਲ ਦੱਸੋ, ਮੇਰਾ ਪੇਕਾ ਮੇਰੇ ਨਾਲ ਠੀਕ ਤਾਂ ਹੈਗਾ? ਉਹ ਤਾਂ ਨਹੀਂ ਗਿਲਟ ਫੀਲ ਕਰਦਾ ਕਿ ਅਸੀਂ ਕਿਰਨ ਨਾਲ ਖੜ ਕੇ ਗਲਤੀ ਕਰ ਰਹੇ ਹਾਂ?
ਤੂੰ ਕਮਲੀ ਹੋਈ ਆ ਕਿਰਨ, ਜੇ ਤੇਰੇ ਪੇਕਿਆਂ ਨੇ ਤੇਰੇ ਨਾਲ ਨਾ ਖੜਨਾ ਹੁੰਦਾ ਤਾਂ ਤੇਰਾ ਭਰਾ ਜ਼ਰੂਰੀ ਤੈਨੂੰ ਇੱਥੇ ਇੰਨੀ ਦੂਰ ਲੈ ਕੇ ਆਂਦਾ?
ਆਹੋ ਭਾਬੀ, ਇਹ ਵੀ ਗੱਲ ਠੀਕ ਹੈ। ਨਾਲੇ ਇੱਕ ਗੱਲ ਦੱਸੋ, ਦੋਨੋਂ ਭਰਾ ਕਿਵੇਂ ਆ? ਠੀਕ ਰਹੀ ਜਾਂਦੇ ਨੇ?
ਹਾਂ, ਸਭ ਕੁਝ ਠੀਕ ਆ, ਬਸ ਰਮਨ ਵੀਰਾ ਨਾ ਦਿੱਲੀ ਗਿਆ ਹੋਇਆ ਤੇ ਦੋਨੋਂ ਭਰਾ ਵਧੀਆ ਕੰਮ ਕਰੀ ਜਾਂਦੇ ਪਏ ਆ। ਬਸ ਹਰਦੀਪ ਦੀਦੀ ਹੈਗੇ ਆ, ਵਿੱਚ ਠੁੰਗਾ ਜੀਆਂ ਮਾਰਦੇ ਰਹਿੰਦੇ ਆ।
ਭਾਬੀ, ਅੱਜ ਮੇਰੀ ਲਾਈਫ ਜਿੱਥੇ ਵੀ ਹੈਗੀ ਨਾ, ਉਹਦੇ ਵਿੱਚ ਨਾ ਹਰਦੀਪ ਭਾਬੀ ਦਾ ਸਭ ਤੋਂ ਵੱਡਾ ਹੱਥ ਹੈ।
ਚੱਲ ਕਿਰਨ, ਤੂੰ ਇਹਨਾਂ ਚੀਜ਼ਾਂ ਦੀ ਨਾ ਟੈਨਸ਼ਨ ਨਾ ਲੈ। ਹਰੇਕ ਨੂੰ ਨਾ ਆਪਣੇ ਆਪਣੇ ਕਰਮਾਂ ਦੀ ਸਜ਼ਾ ਮਿਲ ਹੀ ਜਾਂਦੀ ਆ, ਬਸ ਕਿਸੇ ਨੂੰ ਜਲਦੀ ਮਿਲ ਜਾਂਦੀ ਹੈ, ਕਿਸੇ ਨੂੰ ਲੇਟ।
ਕੀ ਹੋਇਆ? ਕੀ ਗੱਲਾਂ ਕਰੀ ਜਾਂਦੀ ਇਹ?
ਇਹ ਬਸ ਨਾ ਆਪਣੀ ਜ਼ਿੰਦਗੀ ਨੂੰ ਲੈ ਕੇ ਐਵੇਂ ਬੋਝ ਪਾਈ ਬੈਠੀ ਆ। ਮੈਨੂੰ ਇਹੀ ਕਿਹਾ ਤੂੰ ਆਰਾਮ ਨਾਲ ਮੱਥਾ ਟੇਕ, ਸਭ ਕੁਝ ਠੀਕ ਹੋ ਜਾਣਾ।
ਜੇ ਇੱਥੇ ਆ ਕੇ ਵੀ ਆਪਣੇ ਆਪ ਨਾਲ ਸ਼ਿਕਾਇਤਾਂ ਕਰਨੀਆਂ, ਫਿਰ ਤਾਂ ਔਖਾ। ਉਹ ਜਿਹਦੇ ਦਰ ਤੇ ਆਏ ਆ ਨਾ, ਉਹਨੂੰ ਸਾਰਾ ਕੁਝ ਪਤਾ ਹੈ ਤੈਨੂੰ ਕਿਹੜੀ ਚੀਜ਼ ਕਿਹੜੇ ਟਾਈਮ ਚਾਹੀਦੀ ਹੈ ਤੇ ਤੈਨੂੰ ਉਦੋਂ ਹੀ ਮਿਲਣੀ ਹੈ। ਸਮਝ ਗਈ? ਚਲਾ ਗੁੰਨਿਆ, ਚੱਲੀਏ।
ਚਲੋ ਚਲੀਏ ਹੁਣ, ਚਲੋ
ਆ ਰਹਿਮ ਤੂੰ।
ਚੱਕ।
ਕਰ ਲੈ ਜਿਹੜੀ ਗੱਲ ਕਰਨੀ ਹੈ ਹੁਣ।
ਉਹਨਾਂ ਨੂੰ ਸਾਰਾ ਪਤਾ ਹੈ, ਆਪਣੇ ਆਪ ਜ਼ਿੰਦਗੀ ਠੀਕ ਕਰ ਦੂਗੇ।
ਚੱਲ ਸ਼ਾਂਤ ਰਹਿ, ਗੁੱਸਾ ਨਾ ਕਰ।
ਦੀਪੀ, ਆ ਜਾ ਹੁਣ ਥੱਲੇ, ਕਦੋਂ ਦੀ ਆਵਾਜ਼ ਮਾਰੀ ਹੋਈ ਏ, ਤੂੰ ਹਲੇ ਤੱਕ ਨਹੀਂ ਆਈ। ਪੇਮੈਂਟ ਵੀ ਫੜਨ ਜਾਣੀ ਹੈ, ਫਿਰ ਜਮ੍ਹਾਂ ਵੀ ਕਰਾਉਣ ਜਾਣੀ ਹੈ, ਕਿਹੜੇ ਵੇਲੇ ਜਾਵਾਂਗੇ? ਹਰ ਕੰਮ ਦੇ ਵਿੱਚ ਨਾ ਇਹਨੇ ਛਿੰਝ ਪਾਣੀ ਹੁੰਦੀ ਏ ਤੇ ਜਾਂ ਲੇਟ ਕਰਨਾ ਹੁੰਦਾ। ਰਮਨ ਦਾ ਨਾ ਇੱਕ ਫੋਨ ਆ ਗਿਆ ਤੇ ਦੂਜਾ ਫੋਨ ਆ ਗਿਆ ਨਾ, ਫਿਰ ਤੈਨੂੰ ਪਤਾ ਹੈ ਵੀ ਉਹ ਬੋਲਦਾ ਕਿੱਦਾਂ।
ਉਹ ਕੀ ਆ ਮਾਤਾ, ਕਿਉਂ ਇੰਨੀ ਵੱਡੀ ਰਾਟ ਪਾਈ ਹੋਈ ਹੈਗੀ? ਹਲੇ 12 ਨਹੀਂ ਵੱਜੇ ਹੈਗੇ, ਲਿਓ ਨੇ, ਕੋਈ ਗੱਲ ਨਹੀਂ।
ਦੋ ਜਗ੍ਹਾ ਤੋਂ ਪੇਮੈਂਟ ਚੱਕਣੀ ਏ ਤੇ ਆਪਾਂ ਨੂੰ ਬੈਂਕ ਜਾ ਕੇ ਵੀ ਜਮ੍ਹਾਂ ਕਰਾਣੀ ਪੈਣੀ ਏ ਤੇ ਦੋ ਤਿੰਨ ਤੇ ਐਦਾਂ ਹੀ ਵੱਜ ਜਾਣੇ ਨੇ।
ਮੰਮੀ, ਤੁਸੀਂ ਨਾ ਮੇਰੀ ਇੱਕ ਗੱਲ ਸੁਣੋ, ਬਾਹਰ ਗਰਮੀ ਬਹੁਤ ਆ ਤੇ ਧੁੱਪ ਵੀ ਬਹੁਤ ਆ, ਤੁਸੀਂ ਮੇਰੇ ਨਾਲ ਐਵੇਂ ਕਿੱਥੇ ਖੱਜਲ ਹੁੰਦੇ ਫਿਰੀ ਜਾਓਗੇ? ਮੈਂ ਨਾ ਮੰਮੀ ਆਪ ਹੀ ਪੇਮੈਂਟ ਲਿਆਉਣੀ ਆ ਤੇ ਆਪ ਹੀ ਜਮ੍ਹਾਂ ਕਰਵਾ ਦਿੰਨੀ ਆ। ਇੰਨੀ ਤਾਂ ਨਾ ਦੀਪੀ ਸਮਝਦਾਰ ਹੈਗੀ ਆ।
ਤੂੰ ਤਾਂ ਸਮਝਦਾਰ ਹੈਗੀ ਏ, ਪਰ ਲੋਕਾਂ ਨੂੰ ਜਾ ਕੇ ਦੇਖ, ਉਹਨਾਂ ਨੇ ਹੁੱਛੂ ਹੁੱਛੂ ਮਚਾਈ ਹੁੰਦੀ ਏ। ਇਸ ਕਰਕੇ ਮੈਂ ਤੈਨੂੰ ਕਹਿਨੀ ਪਈ ਆਂ।
ਮੰਮੀ, ਸਕੂਟਰੀ ਤੇ ਜਾਣਾਗਾ, ਪੇਮੈਂਟ ਲੈ ਕੇ ਮੈਂ ਡਿੱਗੀ 'ਚ ਰੱਖ ਲੈਣੀ ਆ ਤੇ ਜਾ ਕੇ ਬੈਂਕ 'ਚ ਜਮ੍ਹਾਂ ਵੀ ਕਰਵਾ ਆਉਣੀ ਆ। ਐਡਾ ਕਿੱਡਾ ਕੁ ਵੱਡਾ ਕੰਮ ਆਗਾ।
5.5 ਲੱਖ ਨਾ ਪੇਮੈਂਟ ਹੈ ਤੇ ਉਹਨੂੰ ਗਿਣਨ 'ਚ ਵੀ ਟਾਈਮ ਲੱਗਣਾ ਹੈ ਤੇ ਵਿੱਚੋਂ ਕੋਈ ਨੋਟ ਫਟਿਆ ਨਿਕਲ ਜਾਂਦਾ ਹੈ, ਕੋਈ ਨੋਟ ਦੇਖਣਾ ਪੈਂਦਾ ਹੈ। ਇਸ ਕਰਕੇ ਮੈਂ ਤੇਰੇ ਨਾਲ ਚੱਲਦੀ ਹਾਂ। ਜੇ ਪੇਮੈਂਟ ਦੇਣ ਵਾਲਾ ਹੁਸ਼ਿਆਰੀ ਵਰਤ ਗਿਆ, ਤੈਨੂੰ ਘੱਟ ਪੇਮੈਂਟ ਦੇ ਗਿਆ, ਫਿਰ ਕੀ ਕਰੇਂਗੀ? ਦੋਨਾਂ ਭਰਾਵਾਂ ਨੇ ਨਾ ਸਲਾਹ ਕਰਕੇ ਹੀ ਸਾਨੂੰ ਜ਼ਿੰਮੇਵਾਰੀ ਦਿੱਤੀ ਏ ਤੇ ਜੇ ਆਪਾਂ ਦੋਨੋਂ ਜਾਵਾਂਗੇ ਨਾ ਤਾਂ ਹੀ ਜ਼ਿੰਮੇਵਾਰੀ ਨਿਭਾ ਪਾਵਾਂਗੇ।
ਮੰਮੀ, ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਆ ਨਾ, ਚਲ ਉਹ ਤਾਂ ਮੈਂ ਨਿਭਾ ਲਾਂਗੀ, ਪਰ ਜਿਹੜੀ ਪਵਨ ਨੂੰ ਜ਼ਿੰਮੇਵਾਰੀ ਦਿੱਤੀ ਆ, ਉਹ ਤਾਂ ਉਹਦੀ ਗੱਲ ਗਲਤ ਆ ਨਾ, ਬਿਨਾਂ ਪੁੱਛੇ ਜਾ ਕੇ ਮਾਤਾ ਤੇ ਚੱਲ ਗਿਆ ਮੱਥਾ ਟੇਕਣ।
ਉਹ ਤਾਂ ਨਾ ਗੁੰਨੂ ਜਿੱਦੇ ਪਈ ਸੀਗੀ, ਚੱਲ ਜੇ ਲੈ ਵੀ ਗਿਆ ਤੇ ਫਿਰ ਕੀ ਹੋ ਗਿਆ?
ਤੁਸੀਂ ਤਾਂ ਮਾਤਾ ਬੜੀ ਆਸਾਨੀ ਨਾਲ ਕਹਿਤਾ ਨਾ, ਚੱਲ ਕੀ ਹੋਇਆ ਜੇ ਚੱਲ ਗਿਆ, ਪਰ ਜਿਹੜੀ ਜ਼ਿੰਮੇਵਾਰੀ ਆ ਉਹ ਤਾਂ ਨਿਭਾਉਣੀ ਜ਼ਰੂਰੀ ਆ ਨਾ। ਜੇ ਅੱਜ ਉਹ ਪੇਮੈਂਟ ਆਪਾਂ ਜਮ੍ਹਾਂ ਕਰਵਾਵਾਂਗੇ ਤਾਂ ਹੀ ਚੈੱਕ ਕਲੀਅਰ ਹੋਣਾ ਨਾ। ਜੇ ਚੈੱਕ ਕਲੀਅਰ ਨਾ ਹੋਇਆ ਨਾ, ਬੇਇੱਜ਼ਤੀ ਸਾਰੀ ਮੇਰੇ ਘਰ ਵਾਲੇ ਦੀ ਹੋਣੀ ਆ, ਤੁਹਾਡੇ ਛੋਟੇ ਦਾ ਕੁਛ ਨਹੀਂ ਜਾਣਾ। ਤੁਸੀਂ ਐਦਾਂ ਕਰੋ, ਤੁਸੀਂ ਬੈਠੋ, ਮੈਂ ਦੋਨੋਂ ਪਾਸੇ ਪੇਮੈਂਟ ਚੱਕ ਕੇ ਨਾ ਆਪੇ ਕਲੀਅਰ ਕਰਵਾ ਆਉਣੀ ਆ।
ਤੂੰ ਨਾ ਹਰਦੀਪ ਦੁਨੀਆ ਨੂੰ ਨਾ ਭੋਲਾ ਸਮਝੀ ਬੈਠੀ ਏ ਤੇ ਦੁਨੀਆ ਨਾ ਹੁੱਛੂ ਹੁੱਛੂ ਮਚਾਈ ਏ ਤੇ ਪੈਸਿਆਂ ਨੂੰ ਤਾਂ ਊਂ ਹੀ ਭੱਜ ਕੇ ਪੈਂਦੀ ਏ।
ਬਸ ਜਦੋਂ ਮੇਰੇ ਘਰ ਵਾਲਾ ਮੇਰੇ ਤੇ ਵਿਸ਼ਵਾਸ ਕਰਦਾ ਨਾ, ਜਾਂ ਤਾਂ ਤੁਹਾਡਾ ਛੋਟਾ ਤੇ ਜਾਂ ਤੁਸੀਂ ਫਿਰ ਮੇਰੇ ਰਾਹ ਦੇ ਰੋੜੇ ਬਣ ਜਾਂਦੇ ਹੋ।
ਤੁਹਾਡੇ ਮਨ 'ਚ ਇਹ ਵੀ ਤਾਂ ਹੈਗਾ ਨਾ ਕਿਤੇ ਦੀਪੀ ਕੱਲੀ ਪੇਮੈਂਟ ਲੈ ਕੇ ਜਮ੍ਹਾਂ ਕਰਾ ਕੇ ਸਾਰਾ ਕੰਮ ਕਲੀਅਰ ਕਰਕੇ ਨਾ ਨਾ ਆ ਜੇ, ਫਿਰ ਤੁਹਾਡਾ ਨਾਂ ਨਹੀਂ ਨਾ ਹੋਣਾ, ਕੱਲੀ ਦੀਪੀ ਦਾ ਹੋਣਾ।
ਆਪਣੀ ਮਾਂ ਨੂੰ ਨਾ ਫੋਨ ਮਿਲਾ ਕੇ ਦੇ, ਮੈਂ ਜਰਾ ਉਹਦੇ ਨਾਲ ਗੱਲ ਕਰਾਂ ਵੀ ਜਦੋਂ ਤੂੰ ਹੋਣ ਵਾਲੀ ਸੀ ਕਿਤੇ ਤੇਰੀ ਮਾਂ ਕੋਈ ਟੂਣਾ ਟਾਣਾ ਤਾਂ ਨਹੀਂ ਟੱਪੀ, ਹਰ ਗੱਲ ਵਿੱਚ ਛਿੰਝ ਪਾਨੀ।
ਉਹ ਮਾਤਾ, ਟੂਣਾ ਮੇਰੀ ਮਾਂ ਨਹੀਂ ਟੱਪੀ, ਤੁਹਾਡਾ ਵੱਡਾ ਪੁੱਤ ਟੱਪ ਗਿਆ। ਪਹਿਲਾਂ ਤਾਂ ਨਾ ਉਹ ਮੇਰੇ ਵੱਲ ਦੀ ਗੱਲ ਕਰਦਾ ਨਹੀਂ, ਜੇ ਕਰਦਾ ਤਾਂ ਤੁਸੀਂ ਵਿੱਚ ਰੋੜਾ ਬਣ ਕੇ ਖੜ ਜਾਂਦੇ ਹੋ।
ਉਹ ਜਾ ਬਾਬਾ ਜਾ, ਚਲੇ ਜਾ ਕੱਲੀ, ਜਾ ਕੇ ਨਾ ਆਪਣੇ ਨੰਬਰ ਜਿਹੜੇ ਤੂੰ ਬਣਾਣੇ ਬਣਾ ਲੈ।
ਉਹ ਤਾਂ ਮੈਂ ਚਾਹਨੀ ਆ ਕਿ ਮੈਂ ਕੱਲੀ ਜਾਵਾਂ ਤੇ ਸਾਰਾ ਕੰਮ ਕਰ ਆਵਾਂ, ਤਾਂ ਹੀ ਮੇਰੇ ਘਰ ਵਾਲਾ ਅੱਗੇ ਮੈਨੂੰ ਕੋਈ ਜ਼ਿੰਮੇਵਾਰੀ ਦਊਗਾ।
ਇੰਨੇ ਸਾਲ ਹੋ ਗਏ ਨੇ ਤੈਨੂੰ ਸਾਡੇ ਘਰ ਆਇਆ, ਪਰ ਤੈਨੂੰ ਨਾ ਕੋਈ ਸਮਝ ਨਹੀਂ ਸਕਿਆ।
ਤੁਹਾਨੂੰ ਮੰਮੀ ਵਿੱਚੇ ਵਿੱਚ ਜੈਲਸੀ ਤਾਂ ਹੋ ਰਹੀ ਹੈਗੀ ਕਿ ਦੀਪੀ ਨੇ ਜੇ ਸਾਰਾ ਕੰਮ ਕਰਾਤਾ ਤਾਂ ਇਹ ਵੀ ਕੰਮ ਦੇ ਵਿੱਚ ਪੈ ਜੂਗੀ। ਉਹ ਤੁਹਾਨੂੰ ਇਹ ਵੀ ਹੈ ਨਾ ਵਿੱਚੋਂ ਵਿੱਚ ਕਿ ਜੇ ਮੈਂ ਇਹ ਕੰਮ ਦੇ ਵਿੱਚ ਪੈ ਗਈ ਤਾਂ ਤੁਹਾਡਾ ਮੁੰਡਾ ਛੋਟਾ ਕੁੰਡੀਆਂ ਨਹੀਂ ਲਾ ਸਕਦਾ।
ਭੇਜੋ ਕਿੱਧਰ ਤੇ ਜਾਂਦੀ ਕਿੱਧਰ ਹੈ, ਫੇਰ ਹੁਣ ਉਹੀ ਕੁੰਡੀਆਂ ਵਾਲੀ ਗੱਲ ਮੁੰਡੇ ਦੀ ਛੇੜ ਕੇ ਬਹਿ ਗਈ ਏ।
ਕੋਈ ਗੱਲ ਨਹੀਂ, ਪੇਮੈਂਟਾਂ ਲਿਆ ਲਿਆ ਕੇ ਨਾ ਉੱਪਰ ਅਲਮਾਰੀ 'ਚ ਰੱਖੀਆਂ ਜਾ ਰਹੀਆਂ ਨੇ ਤੇ ਹਿਸਾਬ ਕਿਤਾਬ ਵੀ ਨਾਲੋਂ ਨਾਲ ਲਿਖਿਆ ਜਾ ਰਿਹਾ, ਤੇ ਲਾਸਟ ਦੇ ਵਿੱਚ ਨਾ ਗੜਬੜ ਤਾਂ ਜ਼ਰੂਰ ਨਿਕਲੂਗੀ।
ਉਹ ਜਾ ਮੇਰੀ ਮਾਂ ਜਾ, ਜਿਹੜਾ ਕੰਮ ਤੈਨੂੰ ਕਿਹਾ ਨਾ ਉਹ ਧਿਆਨ ਨਾਲ ਕਰੀ, ਕੋਈ ਗੜਬੜੀ ਨਾ ਕਰ ਦਈ।
ਉਹ ਤਾਂ ਲੱਗ ਜੂ ਮਾਤਾ ਪਤਾ ਕਿ ਕਿਹੜਾ ਗੜਬੜ ਕਰਦਾ ਤੇ ਕਿਹੜਾ ਨਹੀਂ।
ਰਮਨ ਨੂੰ ਫੋਨ ਲਾਨੀ ਆ ਵੀ ਇਹ ਨਾ ਕੱਲੀ ਪ੍ਰਧਾਨ ਬਣੀ ਫਿਰਦੀ ਏ, ਹੋਰ ਰਸਤੇ ਦੇ ਵਿੱਚ ਨਾ ਇਹਦੇ ਮਾਰੇ ਕੋਈ ਦੋ ਥੱਪੜਾਂ ਤੇ ਪੇਮੈਂਟ ਖੋਲਵੇ, ਘਰ ਜ਼ੁਲਫਾਂ ਖਿਲਾਰ ਕੇ ਤੁਰੀ ਆਏ।
ਆਹ ਵੇਖ ਲਓ, ਪਿੱਛੋਂ ਭੱਜਦੀਆਂ ਆਈਆਂ ਨੇ ਕਿ ਅਸੀਂ ਤੇਜ਼ੀ ਨਾਲ ਜਾਣਾ, ਤੇ ਇੱਥੇ ਆ ਕੇ ਬਹਿ ਗਈਆਂ। ਕਿੱਦਾਂ ਸਪੀਡ ਹੋ ਗਈ ਖਤਮ ਤੇਰੀ?
ਚਲੋ ਆਪਾਂ ਵੀ ਤਾਂ ਥੱਕ ਹੀ ਗਏ ਆ, ਥੋੜੀ ਦੇਰ ਬਹਿ ਜਾਂਦੇ ਆ।
ਨਾ ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਮੈਂ ਤੇ ਰਾਧਿਕਾ ਦਰਬਾਰ ਦੇ ਇੱਕ ਸਾਈਡ ਤੇ ਖੜੇ ਹੋ ਕੇ ਵੇਖਦੇ ਪਏ ਸੀ, ਤੁਸੀਂ ਦੋਨੋਂ ਮਾਵਾਂ ਧੀਆਂ ਆਪਸ 'ਚ ਬਹਿੰਸੀ ਜਾਂਦੀਆਂ ਸੀ, ਤੇ ਗੁੰਨੂ ਤੂੰ ਬੜੇ ਗੁੱਸੇ 'ਚ ਬੋਲਦੀ ਪਈ ਸੀ, ਕੀ ਗੱਲ ਹੋਈ?
ਵੀਰੇ ਕੁਛ ਨਹੀਂ, ਮਾਤਾ ਨਾਲ ਨਾ ਬਹਿਸ ਹੀ ਪਈ ਸੀ। ਕਹਿੰਦੀ ਮਾਤਾ ਤੂੰ ਮੇਰਾ ਦੁੱਖ ਨਹੀਂ ਜਾਣਦੀ, ਅਸੀਂ ਇੱਥੇ ਕਰ। ਮੈਂ ਕਿਹਾ ਪੁੱਤ ਇੱਥੇ ਆ ਗਏ ਆ, ਆਪਣੇ ਆਪ ਹੱਲ ਨਿਕਲ ਜਾਏਗਾ।
ਓਏ ਗੁੰਨੂ, ਮੇਰੀ ਗੱਲ ਸੁਣ, ਤੇਰੇ ਕੋਲ ਦੋ ਮਾਮੇ ਨੇ, ਤੇਰਾ ਚਾਚਾ ਵਾ ਆ, ਤੇਰੀ ਮਾਮੀ, ਤੇਰੀ ਮੰਮੀ ਆ ਰਹਿਮਤ, ਸਾਰੇ ਤੈਨੂੰ ਕਿੰਨਾ ਪਿਆਰ ਕਰਦੇ ਨੇ। ਦੱਸ ਮੇਰੇ ਪੁੱਤ ਨੂੰ ਕੀ ਦੁੱਖ ਆ, ਆਪਾਂ ਅੱਜ ਹੀ ਤੇਰਾ ਦੁੱਖ ਦੂਰ ਕਰ ਦੇਣਾ। ਜੇ ਤੇਰਾ ਦਿਲ ਤੇਰੀ ਦਾਦੀ ਘਰੇ ਨਹੀਂ ਲੱਗਦਾ ਤੇ ਤੈਨੂੰ ਸਵੇਰੇ ਹੀ ਇੱਧਰ ਲੈ ਜਾਂਦੇ ਆ।
ਉੱਥੇ ਰਹਿਣ ਦਾ ਦਿਲ ਹੀ ਨਹੀਂ ਕਰਦਾ, ਨਾ ਉੱਥੇ ਚਾਚੀ ਸਹੀ ਬੋਲਦੇ ਨੇ ਨਾ ਦਾਦੀ।
ਜੀ ਗੱਲ ਪਤਾ ਕੀ ਆ, ਕੁੜੀ ਨਾ ਵੱਡੀ ਹੋ ਰਹੀ ਆ, ਗਲਤੀ ਇਹਦੀ ਵੀ ਨਹੀਂ ਹੈਗੀ। ਜਿੱਦਾਂ ਜਿੱਦਾਂ ਇਹਦੇ ਨਾਲ ਹੁੰਦਾ ਪਿਆ ਨਾ, ਉਦਾਂ ਉਦਾਂ ਇਹ ਸਾਰਾ ਮਾਹੌਲ ਦੇਖਦੀ ਹੈ। ਇੰਨੇ ਜਿਹੇ ਬੱਚੇ ਨੂੰ ਆਪਾਂ ਤਾਂ ਕਹਿ ਦਿੰਦੇ ਆ ਵੀ ਛੋਟਾ ਜਿਹਾ ਬੱਚਾ ਆ, ਪਰ ਵੱਡੀ ਹੋ ਰਹੀ ਹੈ ਨਾ, ਇਹ ਹਰ ਗੱਲ ਨੂੰ ਸਮਝਦੀ ਵੀ ਹੈ ਤੇ ਹਰ ਚੀਜ਼ ਨੂੰ ਸੋਚਦੀ ਵੀ ਹੈ।
ਗੱਲ ਤਾਂ ਭਾਬੀ ਤੁਹਾਡੀ ਠੀਕ ਹੈ। ਮੈਨੂੰ ਉਸ ਦਿਨ ਕਹਿੰਦੀ ਸੀ ਪਾਪਾ ਨੇ ਨਵੀਂ ਮੰਮੀ ਰੱਖ ਲਈ ਹੈ। ਦੱਸੋ ਮੈਂ ਕੀ ਜਵਾਬ ਦੇਵਾਂ ਇੰਨੀ ਕੁ ਨੂੰ?
ਕਿਉਂ, ਇੰਨੀ ਕੁ ਨੂੰ ਜਵਾਬ ਦੇਣਾ ਤੈਨੂੰ ਔਖਾ ਕੀ ਲੱਗਦਾ? ਸਗੋਂ ਇਹਨੂੰ ਦੱਸ ਕਿ ਇਹਦਾ ਡੈਡੀ ਬਾਹਰ ਕੀ ਕਰਤੂਤਾ ਕਰਦਾ ਫਿਰਦਾ। ਅਗੇ ਇਹਨੂੰ ਜਿਹੜਾ ਪਿਓ ਵਾਲਾ ਪਿਆਰ ਜਾਗਦਾ ਨਾ, ਇਹਨੂੰ ਪਤਾ ਲੱਗੇ ਕਿ ਇਹਦੀ ਮਾਂ ਸਹੀ ਹੈ ਪਰ ਇਹਦਾ ਪਿਓ ਗਲਤ ਹੈ।
ਵੀਰੇ, ਕਿਹੜੀਆਂ ਕਿਹੜੀਆਂ ਨੂੰ ਮੈਂ ਗੱਲਾਂ ਦੱਸਾਂ? ਜੇ ਦਿਮਾਗ 'ਚ ਕੋਈ ਬੋਝ ਲੈ ਗਈ ਫਿਰ ਦੱਸੋ ਕਿੱਥੇ ਜਾਵਾਂਗੀ ਮੈਂ?
ਚੱਲ, ਇਹ ਤੇਰੇ ਨਾਲ ਆਪਣੇ ਹਿਸਾਬ ਨਾਲ ਗੱਲ ਕਰਦੀ ਆ, ਆਪਾਂ ਚੱਲਦੇ ਆਂ। ਤੇ ਗੁੰਨੂ ਨੂੰ ਮੈਂ ਸਮਝਾ ਦਿੰਦਾ। ਗੁੰਨੂ, ਜਿੱਦਾਂ ਮੈਂ ਤੈਨੂੰ ਪੁੱਤ ਸਮਝਾ ਕੇ ਭੇਜਣਾ, ਤੂੰ ਮੰਮੀ ਨਾਲ ਅੱਧ ਤੋਂ ਵੱਧ ਉੱਦਾਂ ਹੀ ਰਹਿਣਾ, ਠੀਕ ਆ? ਚਲੋ ਉੱਠੋ, ਚਲੋ। ਹੁਣ ਮੇਰੀ ਗੱਲ ਸੁਣ, ਤੇਰੀ ਮਾਮੀ ਤੇ ਤੇਰੀ ਮੰਮੀ ਕੌਫੀ ਪੀ ਰਹੇ ਨੇ ਤੇ ਰਹਿਮਤ ਸੁੱਤੀ ਪਈ ਆ। ਹੁਣ ਤੂੰ ਹੈਗੀ ਮੇਰੇ ਕੋਲ, ਆਪਾਂ ਉੱਥੇ ਬਹਿੰਦੇ ਆ, ਤੂੰ ਮੈਨੂੰ ਖੁੱਲ੍ਹ ਕੇ ਆਪਣਾ ਦੁੱਖ ਤਕਲੀਫ ਦੱਸਣਾ, ਸਮਝ ਗਈ?
ਮਾਮੂ, ਕੀ ਦੱਸਾਂ, ਕੁਝ ਸਮਝ ਹੀ ਨਹੀਂ ਆਉਂਦਾ।
ਸਮਝ ਕਿਉਂ ਨਹੀਂ ਆਉਂਦਾ ਮੇਰੇ ਪੁੱਤ ਨੂੰ? ਮੇਰੀ ਸੁਣ ਗੱਲ, ਤੈਨੂੰ ਜਿਹੜਾ ਵੀ ਦੁੱਖ ਤਕਲੀਫ ਹੈ ਨਾ, ਆਪਾਂ ਇੱਥੇ ਬਹਿੰਦੇ ਆ ਤੇ ਮੈਨੂੰ ਅੱਜ ਖੁੱਲ੍ਹ ਕੇ ਦੱਸ, ਤੈਨੂੰ ਚਾਹੀਦਾ ਕੀ ਹੈ?
ਮੈਨੂੰ ਉਹ ਚਾਹੀਦਾ ਜੋ ਮੇਰੇ ਡੈਡੀ ਦਿਲਾ ਸਕਦੇ ਆ, ਹੋਰ ਕੋਈ ਨਹੀਂ ਦਿਲਾ ਸਕਦਾ।
ਇਦਾਂ ਨਹੀਂ ਹੁੰਦਾ ਪੁੱਤ। ਇਹੋ ਜਿਹੀ ਕਿਹੜੀ ਸ਼ੈ ਬਣੀ ਹੈ ਵੀ ਜਿਹੜਾ ਤੇਰਾ ਡੈਡੀ ਤੈਨੂੰ ਲੈ ਕੇ ਦੇ ਸਕਦਾ, ਤੇਰਾ ਮਾਮਾ ਨਹੀਂ ਲੈ ਕੇ ਦੇ ਸਕਦਾ? ਤੂੰ ਇੱਕ ਵਾਰੀ ਦੱਸ ਤਾਂ ਦੇ ਮੈਨੂੰ, ਮੇਰੇ ਪੁੱਤ ਨੂੰ ਚਾਹੀਦਾ ਕੀ ਆ?
ਮਾਮੂ, ਮੈਂ ਇੱਕ ਸੋਹਣੇ ਸਕੂਲ 'ਚ ਪੜ੍ਹਨਾ ਚਾਹੁੰਦੀ ਹਾਂ। ਮੇਰਾ ਸੁਪਨਾ ਕਿ ਮੈਂ ਡਾਕਟਰ ਬਣਾ। ਮੈਂ ਡਾਕਟਰ ਬਣਨਾ ਚਾਹੁੰਦੀ ਹਾਂ ਤੇ ਡਾਕਟਰ ਬਣਨ ਲਈ ਕੋਈ ਵਧੀਆ ਸਕੂਲ ਜਾਣਾ ਚਾਹੀਦਾ। ਪਿਛਲੇ ਸਾਲ ਵੀ ਮੈਂ ਦੋ ਸਕੂਲ ਚੇਂਜ ਕਰ ਲਏ, ਉਹ ਵੀ ਹਫਤਾ ਹਫਤਾ ਜਾ ਕੇ। ਤੁਸੀਂ ਮੇਰੀ ਕਿੰਨੀ ਹੈਲਪ ਕਰ ਦੋਗੇ? ਚਾਚੂ ਨੇ ਜਿੰਨੀ ਵੀ ਹੈਲਪ ਕੀਤੀ, ਉਹ ਤਾਂ ਆਸਾਨ ਹੀ ਹੋ ਗਿਆ ਨਾ।
ਗੁੰਨਿਆ, ਤੂੰ ਖਿੱਚ ਧੂ ਕੇ ਨਾ 8-9 ਸਾਲਾਂ ਦੀ ਆ ਤੇ ਤੂੰ ਆਪਣੇ ਦਿਲ ਦੇ ਵਿੱਚ ਜਿਹੜੇ ਦਰਦ ਲੁਕਾਏ ਨੇ ਨਾ, ਉਹ 20-25 ਸਾਲ ਦੀ ਕੁੜੀ ਵਾਲੇ ਲੁਕਾਏ ਹੋਏ ਨੇ। ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਜਦੋਂ ਤੈਨੂੰ ਪਤਾ ਤੇਰਾ ਡੈਡੀ ਤੁਹਾਨੂੰ ਪਿਆਰ ਕਰਦਾ ਹੀ ਨਹੀਂ, ਤੂੰ ਫਿਰ ਕਿਸ ਉਮੀਦ 'ਚ ਉਸ ਘਰ 'ਚ ਬੈਠੀ ਆ?
ਮੈਨੂੰ ਲੱਗਦਾ ਕਿ ਮੇਰੇ ਡੈਡੀ ਰਾਹ ਭਟਕ ਗਏ ਨੇ। ਅੱਜ ਨਾ ਤੇ ਕੱਲ ਮੇਰੀ ਤੇ ਰਹਿਮਤ ਦੀ ਯਾਦ ਆਊਗੀ ਜ਼ਰੂਰ।
ਦੇਖ ਗੁੰਨੂ, ਉਹ ਪਰਮਾਤਮਾ ਨਾ, ਉਹ ਪਰਮਾਤਮਾ ਨੇ ਸਾਨੂੰ ਜ਼ਿੰਦਗੀ ਦਿੱਤੀ ਹੈ ਤੇ ਸਾਨੂੰ ਉਸ ਜ਼ਿੰਦਗੀ ਨੂੰ ਸੋਹਣੇ ਤਰੀਕੇ ਨਾਲ ਜੀਣਾ ਚਾਹੀਦਾ। ਸਾਨੂੰ ਉਹ ਜ਼ਿੰਦਗੀ ਇੱਕ ਵਾਰ ਮਿਲੀ ਹੈ ਤੇ ਉਹਨੂੰ ਵੇਸਟ ਨਹੀਂ ਕਰਨੀ ਚਾਹੀਦੀ। ਜੇ ਤੇਰੇ ਡੈਡੀ ਤੈਨੂੰ ਨਹੀਂ ਪੁੱਛਦੇ, ਪਰ ਤੇਰੀ ਮੰਮੀ ਤਾਂ ਤੈਨੂੰ ਪੁੱਛਦੇ ਨੇ ਨਾ। ਤੂੰ ਆਪਣੀ ਜ਼ਿੰਦਗੀ ਕਿਉਂ ਖਰਾਬ ਕਰਦੀ ਪਈ ਹੈ? ਸੋਹਣੇ ਸਕੂਲ ਜਾ, ਤੇਰੀ ਮੰਮੀ ਤੈਨੂੰ ਪੜ੍ਹਾਊਗੇ ਲਿਖਾਊਗੇ, ਤੇਰਾ ਮਾਮਾ ਬੈਠਾ, ਤੇਰਾ ਚਾਚਾ ਬੈਠਾ ਹੈ, ਤੇਰੀ ਹੈਲਪ ਕਰਾਂਗੇ। ਤੂੰ ਸੋਹਣੀ ਡਾਕਟਰ ਬਣ, ਡਾਕਟਰ ਬਣ ਕੇ ਕੀ ਪਤਾ ਇਨ ਫਿਊਚਰ ਤੇਰੇ ਡੈਡੀ ਨੂੰ ਕਿਤੇ ਤੇਰੀ ਲੋੜ ਪੈ ਜਾਵੇ ਤੇ ਤੂੰ ਅੱਗੇ ਆਵੇਂ, ਤੇਰਾ ਡੈਡੀ ਕਿੰਨਾ ਖੁਸ਼ ਹੋਊਗਾ, ਦੱਸ।
ਮਾਮੂ, ਤੁਸੀਂ ਮੇਰਾ ਦੁੱਖ ਨਾ ਸਮਝੇ ਨਹੀਂ। ਮੈਂ ਚਾਹੁੰਦੀ ਹਾਂ ਕਿ ਮੈਂ ਡਾਕਟਰ ਬਣਾ ਤੇ ਮੇਰੇ ਹੱਥ 'ਚ ਉਹ ਵੱਡੀ ਜਿਹੀ ਡਿਗਰੀ ਹੋਵੇ ਤੇ ਉਹ ਡਿਗਰੀ ਮੈਨੂੰ ਡੈਡੀ ਫੜਾਉਣ।
ਕੀ ਹੋਇਆ ਮਾਮੂ, ਤੁਸੀਂ ਮੇਰੀ ਆਹ ਵਾਲੀ ਗੱਲ ਸੁਣ ਕੇ ਚੁੱਪ ਕਿਉਂ ਹੋ ਗਏ? ਬੋਲੋ।
ਗੁੰਨੂ, ਤੈਨੂੰ ਪਤਾ ਮੇਰੇ ਡੈਡੀ ਵੀ ਨਾ ਮੈਨੂੰ ਡਾਕਟਰ ਬਣਾਉਣਾ ਚਾਹੁੰਦੇ ਸੀਗੇ ਤੇ ਮੇਰੇ ਵੱਡੇ ਭਰਾ ਨੂੰ ਪ੍ਰੋਪਰਟੀ ਦੇ ਕੰਮ 'ਚ ਪਾਉਣਾ ਚਾਹੁੰਦੇ ਸੀਗੇ। ਹੁਣ ਵੱਡਾ ਭਰਾ ਤਾਂ ਪ੍ਰੋਪਰਟੀ ਦੇ ਕੰਮ 'ਚ ਪੈ ਗਿਆ, ਪਰ ਮੈਂ ਨਹੀਂ ਡਾਕਟਰ ਬਣ ਪਾਇਆ, ਕਿਉਂਕਿ ਇੱਕ ਐਕਸੀਡੈਂਟ ਦੇ ਵਿੱਚ ਨਾ ਡੈਡੀ ਦੀ ਡੈਥ ਹੋ ਗਈ ਸੀਗੀ ਤੇ ਮੇਰਾ ਸੁਪਨਾ ਉੱਥੇ ਦਾ ਉੱਥੇ ਧਰਿਆ ਰਹਿ ਗਿਆ। ਕਿਉਂਕਿ ਡੈਡੀ ਦੇ ਜਾਣ ਤੋਂ ਬਾਅਦ ਅਸੀਂ ਬਹੁਤ ਮਾੜਾ ਟਾਈਮ ਦੇਖਿਆ, ਕਿਰਾਏ ਤੇ ਵੀ ਰਹੇ, ਫਿਰ ਆਪਣਾ ਘਰ ਲਿਆ, ਫਿਰ ਆਪਣੇ ਘਰ ਦੇ ਵਿੱਚ ਵੀ ਬਹੁਤ ਮਤਲਬ ਗਰੀਬੀ 'ਚ ਟਾਈਮ ਕੱਟਿਆ। ਅੱਜ ਟਾਈਮ ਤਾਂ ਠੀਕ ਹੈ, ਬਟ ਹੁਣ ਉਹ ਸੁਪਨਾ ਨਹੀਂ ਨਾ ਪੂਰਾ ਹੋ ਸਕਦਾ, ਕਿਉਂਕਿ ਹੁਣ ਪੜ੍ਹਾਈ ਨਹੀਂ ਉਹ ਮੈਂ ਕਰ ਸਕਦਾ। ਪਰ ਇੱਕ ਗੱਲ ਜ਼ਰੂਰ ਆ, ਮੇਰਾ ਉਹ ਸੁਪਨਾ ਨਾ ਤੂੰ ਪੂਰਾ ਕਰ ਸਕਦੀ ਹੈ। ਜੇ ਤੈਨੂੰ ਡਾਕਟਰ ਬਣਾਉਣ ਦੀ ਜ਼ਿੰਮੇਵਾਰੀ ਮੈਂ ਲੈ ਲਵਾਂ ਫੇਰ? ਵੈਸੇ ਗੁੰਨੇ, ਇੱਕ ਗੱਲ ਤਾਂ ਹੈ, ਜੇ ਜ਼ਿੰਦਗੀ 'ਚ ਸੁਪਨੇ ਪੂਰੇ ਕਰਨੇ ਆ ਨਾ, ਤਾਂ ਪਿਓ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਪਿਓ ਹੀ ਹੈ ਜਿਹੜਾ ਆਪਣੀ ਔਲਾਦ ਨੂੰ ਅੱਗੇ ਵੱਧਦਾ ਦੇਖ ਸਕਦਾ ਹੈ। ਬਾਕੀ ਸਾਰੇ ਤਾਂ ਲੱਤਾਂ ਹੀ ਖਿੱਚ ਸਕਦੇ ਨੇ।
ਮਾਮੂ ਜੀ, ਪਿਓ ਨਹੀਂ ਹੈਗੇ ਸਿਰ ਤੇ, ਤੇ ਵੱਡਾ ਭਰਾ ਤਾਂ ਹੋਣਾ ਚਾਹੀਦਾ ਆ। ਤੁਸੀਂ ਵੱਡਾ ਭਰਾ ਛੱਡੋ, ਮੇਰੇ ਕੋਲ ਤਾਂ ਛੋਟਾ ਵੀ ਨਹੀਂ ਹੈਗਾ ਤੇ ਪਿਓ ਹੋ ਕੇ ਵੀ ਨਹੀਂ ਹੈਗਾ। ਤੁਸੀਂ ਕਿਸਮਤ ਵਾਲੇ ਹੋ, ਤੁਹਾਡੇ ਕੋਲ ਭੈਣ ਵੀ ਆ ਤੇ ਇੱਕ ਵੱਡਾ ਭਰਾ ਵੀ ਆ।
ਉਹ ਗੁੰਨੂ ਕੋਰੇ, ਮੇਰੀ ਸੁਣ ਗੱਲ, ਮੈਂ ਕਿਸਮਤ ਵਾਲਾ, ਮੇਰੇ ਕੋਲ ਭੈਣ ਦੇ ਨਾਲ ਨਾਲ ਵੱਡਾ ਭਰਾ ਵੀ ਹੈਗਾ, ਪਰ ਮੈਂ ਕਿਸਮਤ ਵਾਲੇ ਦੇ ਨਾਲ ਨਾਲ ਨਾ ਕਰਮਾਂ ਵਾਲਾ ਵੀ ਹੈਗਾ, ਕਿਉਂਕਿ ਮੇਰੇ ਕੋਲ ਦੋ ਭਾਣਜੀਆਂ ਨੇ।
ਮਾਮੂ, ਤੁਹਾਨੂੰ ਪਤਾ ਮੈਂ ਕਿਉਂ ਜਿੱਦ ਕਰ ਰਹੀ ਸੀ ਕਿ ਮੈਂ ਮਾਤਾ ਕੋਲ ਜਾਣਾ, ਮਾਤਾ ਕੋਲ ਜਾਣਾ? ਕਿਉਂਕਿ ਮੇਰੀ ਮਾਂ 2 ਦਿਨਾਂ ਤੋਂ ਕਿੰਨਾ ਰੋਂਦੀ ਪਈ ਸੀਗੀ ਤੇ ਉਹਨਾਂ ਨੂੰ ਇੱਕ ਹੀ ਮਾਤਾ ਚੁੱਪ ਕਰਾ ਸਕਦੀ ਸੀ, ਉਹ ਆ ਚਿੰਤਪੁਰਨੀ ਮਾਤਾ।
ਦੇਖ ਗੁੰਨਿਆ, ਤੂੰ ਮੈਨੂੰ ਕਿਹਾ ਕਿ ਮਾਮੂ ਮੈਨੂੰ ਮਾਤਾ ਤੇ ਲੈ ਜਾਓ, ਮੈਂ ਤੈਨੂੰ ਮਾਤਾ ਤੇ ਲੈ ਆਇਆ। ਮੈਂ ਆਪਣਾ ਕੰਮ ਕਾਰ ਵਿੱਚ ਛੱਡ ਕੇ ਆਇਆ ਸਿਰਫ ਤੇਰੀ ਖੁਸ਼ੀ ਵਾਸਤੇ ਕਿ ਮੇਰੀ ਲਾਡੋ ਖੁਸ਼ ਰਹਿਣੀ ਚਾਹੀਦੀ ਹੈ, ਜਿੱਦਾਂ ਮਰਜ਼ੀ ਰਵੇ। ਹੁਣ ਦੇਖ, ਜਿਵੇਂ ਤੂੰ ਆਪਣੀ ਮੰਮੀ ਨੂੰ ਰੋਂਦਿਆਂ ਨਹੀਂ ਨਾ ਦੇਖ ਸਕਦੀ, ਇਦਾਂ ਮੈਂ ਨਾ ਤੈਨੂੰ ਨਾ ਆਪਣੀ ਭੈਣ ਨੂੰ ਰੋਂਦਿਆਂ ਵੇਖ ਸਕਦਾ। ਤਾਂ ਕਰਕੇ ਕਹਿਣਾ ਪੁੱਤ ਵੀ ਉਧਰ ਜਿੰਨੀ ਕੁ ਤੁਹਾਡੀ ਰੋਟੀ ਪਾਣੀ ਲਿਖੀ ਹੈ, ਓਨਾ ਕੁ ਛਕ ਲਓ ਤੇ ਮੁੜ ਕੇ ਇੱਧਰ ਆ ਜਾਓ। ਇਹੀ ਗੱਲ ਤੇਰੀ ਮਾਂ ਨੂੰ ਸਮਝਾਉਣਾ, ਬਟ ਉਹ ਬੈਠੀ ਆਪਣਾ ਹਿੱਸਾ ਲੈਣ ਨੂੰ।
ਦੇਖੋ ਮਾਮੂ, ਮੈਨੂੰ ਨਹੀਂ ਪਤਾ ਇਹ ਹਿੱਸਾ ਉਸਾ ਕੀ ਹੁੰਦਾ ਆ, ਪਰ ਮੈਨੂੰ ਇਹ ਗੱਲ ਪਤਾ ਆ, ਮੇਰੀ ਮਾਂ ਜੇ ਉੱਥੇ ਬੈਠੀ ਆ ਤੇ ਕੋਈ ਵਜ੍ਹਾ ਕਰਕੇ ਬੈਠੇ ਆ।
ਆ ਗਿਆ ਤੇਰੀ ਮਾਮੀ ਦਾ ਫੋਨ, ਚੱਲ ਚੱਲੀਏ, ਪੀ ਲਈ ਉਹਨਾਂ ਨੇ ਕੌਫੀ। ਗੁੰਨਿਆ, ਮੈਨੂੰ ਇੱਕ ਗੱਲ ਦੱਸ, ਹਰ ਫੈਮਿਲੀ ਦੇ ਵਿੱਚ ਨਾ ਇੱਕ ਇੱਦਾਂ ਦਾ ਇਨਸਾਨ ਹੁੰਦਾ ਵੀ ਜਿਹਦੀ ਨਾ ਸੁਣੀ ਵੀ ਜਾਂਦੀ ਹੈ ਤੇ ਜਿਹਦੇ ਤੋਂ ਕੋਈ ਵੀ ਇਨਸਾਨ ਬਾਹਰ ਨਹੀਂ ਜਾਂਦਾ। ਵੀ ਤੂੰ ਇਹ ਦੱਸ ਵੀ ਤੇਰੀ ਦਾਦੀ ਜਾਂ ਤੇਰਾ ਚਾਚਾ ਚਾਚੀ, ਹੋਰ ਕੋਈ ਇੱਦਾਂ ਦਾ ਪਰਸਨ ਹੈਗਾ ਕਿ ਜਿਹਦੀ ਇਹ ਸੁਣਦੇ ਹੋਣ ਤੇ ਉਹਦੇ ਤੋਂ ਡਰਦੇ ਵੀ ਹੋਣ?
ਮੈਨੂੰ ਨਹੀਂ ਪਤਾ ਮਾਮੂ ਕੁਛ। ਮੈਨੂੰ ਚਾਚੀ ਤੇ ਦਾਦੀ ਦੀ ਬਿਲਕੁਲ ਗੱਲ ਸੁਣਨਾ ਪਸੰਦ ਨਹੀਂ ਆ। ਮੈਂ ਚੱਲੀ ਆਪਣੇ ਖੇਡਣ।
ਗੁੰਨਿਆ, ਇੱਕ ਮਿੰਟ ਇੱਧਰ ਆ। ਮੇਰੇ ਨਾਲ ਇੱਕ ਗੱਲ ਰੜਕਦੀ ਪਈ ਆ। ਮੈਨੂੰ ਇਹ ਦੱਸ, ਤੂੰ ਅਗਲੇ ਜਨਮ ਦੇ ਵਿੱਚ ਮੁੰਡਾ ਬਣਨਾ ਚਾਹੁੰਦੀ ਹੈ ਕਿ ਕੁੜੀ?
ਮਾਮੂ, ਅਗਲਾ ਜਨਮ ਕਿਹਨੇ ਦੇਖਿਆ? ਇਸ ਜਨਮ 'ਚ ਰੱਬ ਨੇ ਮੈਨੂੰ ਕੁੜੀ ਬਣਾਇਆ, ਉਹੀ ਠੀਕ ਆ।
ਅੱਛਾ, ਤੂੰ ਇਸ ਜਨਮ 'ਚ ਖੁਸ਼ ਆ ਨਾ ਕੁੜੀ ਬਣ ਕੇ?
ਦੇਖਿਓ ਮਾਮੂ, ਮੈਂ ਆਪਣੀ ਮਾਂ ਨੂੰ ਉਹਦੀ ਧੀ ਨਹੀਂ, ਉਹਦਾ ਪੁੱਤ ਬਣ ਕੇ ਦਿਖਾਉਂਗੀ। ਤੇ ਦੇਖਿਓ ਮਾਮੂ, ਮੈਂ ਰਾਵਣ ਨੂੰ ਉਹਦੀ ਵੱਡੀ ਭੈਣ ਨਹੀਂ, ਉਹਦਾ ਵੱਡਾ ਭਰਾ ਬਣ ਕੇ ਦਿਖਾਉਂਗੀ।